ਜੀ, ਦੱਸ ਦਿਓ, ਕੱਲ੍ਹ ਜਿਹੜੀ ਗੁਰੂ ਨਾਭਾ ਦਾਸ ਦੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਕੀ ਕੀ ਪ੍ਰਬੰਧ ਨੇ ਤੇ ਕਿੱਥੋਂ ਇਹ ਚੱਲੇਗੀ ਤੇ ਕਿੱਥੇ ਸਮਾਪਤ ਹੋਏਗੀ?
ਇਹ ਤੁਸੀਂ ਬੋਲੋ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਮੈਂ ਮਹਾਸ਼ਾ ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ 8 ਤਰੀਕ ਨੂੰ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਨ ਹੁੰਦਾ ਹੈ, ਜਿਹਦੀ ਕਿ ਸਰਕਾਰੀ ਛੁੱਟੀ ਵੀ ਸਰਕਾਰ ਨੇ ਕੀਤੀ ਆ, ਸਰਕਾਰੀ ਲੈਵਲ ਤੇ ਮਨਾਇਆ ਜਾਂਦਾ। ਉਹਦੇ ਸਬੰਧ ਵਿੱਚ 7 ਅਪ੍ਰੈਲ ਨੂੰ ਅੱਜ 32ਵੀਂ ਸ਼ੋਭਾ ਯਾਤਰਾ, 31 ਸਾਲ ਪਹਿਲਾਂ ਹੋ ਗਏ ਤੇ ਆ 32ਵਾਂ ਸਾਲ ਹੈ ਜਿਹੜੀ ਸ਼ੋਭਾ ਯਾਤਰਾ ਪਿੰਡ ਹੱਲੇ ਸ਼੍ਰੋਮਣੀ ਮੰਦਿਰ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਬੜਾ ਪੁਰਾਣਾ ਬਣਿਆ ਦਾ, ਉੱਥੋਂ ਸ਼ੋਭਾ ਯਾਤਰਾ ਹਰ ਸਾਲ ਸ਼ੁਰੂ ਹੁੰਦੀ ਆ। ਔਰ ਇਹ ਗੌਰਮੈਂਟ ਕਾਲਜ ਰੋਡ ਤੋਂ ਆ ਕੇ ਪਹਿਲੇ ਸਾਡੇ ਸਟਾਪੇਜ ਹੁੰਦੇ ਨੇ ਭੱਠਾ ਕਲੋਨੀ ਰੋਡ ਦੇ ਉੱਤੇ ਸਟਾਲ ਲੱਗੇ ਹੁੰਦੇ ਆ। ਉਸ ਤੋਂ ਬਾਅਦ ਸਾਡੇ ਸਟਾਪ ਹੁੰਦੇ ਆ ਸਾਡੀ ਸ਼ਿਵਪੁਰੀ ਆ ਇੱਥੇ, ਜਿਹਨੂੰ ਆਪਾਂ ਮਹਾਸ਼ਿਆਂ ਦੀਆਂ ਮੜ੍ਹੀਆਂ ਵੀ ਕਹਿ ਕੇ ਪੁਕਾਰਦੇ ਆ, ਉਹ ਤ੍ਰਿਮੋ ਰੋਡ ਤੇ ਆ, ਉੱਥੇ ਸਟਾਪੇਜ ਹੁੰਦੇ ਆ। ਫਿਰ ਅੱਗੇ ਸਟਾਪੇਜ ਹੀ ਸਟਾਪੇਜ ਨੇ ਸਾਰੇ, ਜਿਹੜੇ ਕਿ ਪ੍ਰਭਾਤ ਫੇਰੀਆਂ ਦਾ ਸਵਾਗਤ ਕਰਦੇ ਆ, welcome ਕਰਦੇ ਆ। ਇੱਧਰੋਂ ਦੀ ਅਸੀਂ ਜਾਂਦੇ ਸਾਰੀ ਸੰਗਤ ਨੂੰ ਕਹਿੰਦੇ ਆ ਕਿ ਆਪਣੇ ਗੁਰੂ ਨੂੰ ਮਨਾਉਣ ਵਾਸਤੇ, ਗੁਰੂ ਪੀਰ ਸਾਹਿਬ ਦੇ ਬੇਸ਼ੱਕ ਸਾਂਝੇ ਹੁੰਦੇ ਆ, ਪਰ ਜਿਸ ਕਮਿਊਨਿਟੀ 'ਚ ਹੋਣ, ਜਿਸ ਪਰਿਵਾਰ 'ਚ ਹੋਣ, ਉਹਨਾਂ ਨੂੰ ਜਰਾ ਕੁ ਚੇਚਾ ਚਾਅ ਚੜ੍ਹਿਆ ਹੁੰਦਾ। ਸੋ ਸਾਨੂੰ ਸਾਰੀ ਮਹਾਸ਼ਾ ਬਰਾਦਰੀ ਨੂੰ ਇਸ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਬਹੁਤ ਚਾਅ ਚੜ੍ਹਿਆ ਦਾ ਔਰ 31-32 ਸਾਲ ਹੋ ਗਿਆ ਸ਼ੋਭਾ ਯਾਤਰਾ ਨਿਕਲਦਾ, ਬੜੇ ਸ਼ਰਧਾ ਨਾਲ, ਸਨਮਾਨ ਨਾਲ, ਇੱਜ਼ਤ ਮਾਨ ਨਾਲ ਨੱਚਦੇ ਟੱਪਦੇ, ਗੀਤ ਗਾਉਂਦੇ, ਗੁਰੂ ਜੀ ਦਾ ਸਤਿਕਾਰ ਕਰਦੇ, ਸਤਸੰਗ ਕਰਦੇ, ਸੈਂਕੜਿਆਂ ਦੀਆਂ ਤਾਦਾਦ ਵਿੱਚ ਟਰੈਕਟਰ ਟਰਾਲੀਆਂ ਤੇ ਪਬਲਿਕ ਬੜੀ ਬੜੀ ਦੂਰੋਂ ਆਉਂਦੀ ਆ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਸ਼ਾਮ ਨੂੰ 5 ਕੁ ਵਜੇ ਨਾਲ ਫੇਰ ਬਾਬੂਵਾਲ ਲਿੱਤਰਾਂ ਤੋਂ ਦੀ ਹੋ ਕੇ ਸ਼੍ਰੀ ਗੁਰੂ ਨਾਭਾ ਦਾਸ ਦੇ ਮੰਦਿਰ ਵਿੱਚ ਵਿਸ਼ਰਾਮ ਕਰਦੀ ਆ। ਮੰਦਿਰ ਵਿੱਚ ਸ਼ੁਰੂ ਤੋਂ ਹੀ ਸਵੇਰੇ 9 ਵਜੇ ਤੋਂ ਹੀ ਲੰਗਰ ਸ਼ੁਰੂ ਹੋ ਜਾਂਦੇ ਨੇ। ਜਿਹੜੀ ਸੰਗਤ ਆਉਂਦੀ ਆ, ਨਾਲ ਨਾਲ ਖਾਈ ਜਾਂਦੀ ਆ, ਨਾਲ ਨਾਲ ਮੰਦਿਰ 'ਚ ਨਤਮਸਤਕ ਹੁੰਦੀ ਆ ਤੇ ਸ਼ੋਭਾ ਯਾਤਰਾ ਵੱਲ ਨੂੰ ਰਵਾਨਾ ਹੁੰਦੀ ਆ। ਉਹਦੇ ਵਿੱਚ ਸਾਡੇ ਆਗੂ ਜਿਹੜੇ ਨੇ, ਜਿੱਦਾਂ ਕਿ ਪਾਹੜਾ ਸਾਹਿਬ ਨੇ, ਐਮਐਲਏ ਸਾਹਿਬ, ਮੈਡਮ ਬਿੰਦੀਆ ਜੀ ਆ ਸਾਡੀ, ਔਰ ਬਹਿਲ ਸਾਹਿਬ ਨੇ, ਔਰ ਸਾਰੇ ਹੀ ਪਾਰਟੀਆਂ, ਇੱਥੇ ਕੋਈ ਰਾਜਨੀਤਿਕ ਪਾਰਟੀ ਦਾ ਪ੍ਰੋਗਰਾਮ ਨਹੀਂ ਹੈਗਾ, ਇਹ ਗੁਰੂਆਂ ਦਾ ਤਾਂ ਧਾਰਮਿਕ ਹੈ। ਇਹਦੇ ਵਿੱਚ ਸਾਰੇ ਹੀ ਨਤਮਸਤਕ ਹੋਣਗੇ ਔਰ ਸਾਰਿਆਂ ਦਾ ਅਸੀਂ ਸਵਾਗਤ ਵੀ ਕਰਾਂਗੇ ਔਰ ਉਹ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਣਗੇ। ਇਹਨਾਂ ਸ਼ਬਦਾਂ ਨਾਲ ਮੈਂ ਸਭ ਨੂੰ ਇੱਕ ਵਾਰੀ ਫੇਰ ਅਪੀਲ ਕਰਨਾ ਕਿ ਕੱਲ੍ਹ ਸ਼ੋਭਾ ਯਾਤਰਾ 7 ਤਰੀਕ ਨੂੰ ਜਿਹੜੀ ਕਿ ਹਮੇਸ਼ਾ ਨਿਕਲਦੀ ਆ ਰਹੀ ਹੈ, ਉਹਦਾ welcome ਕਰੋ, ਉਹਦੇ ਵਿੱਚ ਸ਼ਾਮਲ ਹੋ ਕੇ ਆਪਣਾ ਜੀਵਨ ਸਫਲ ਬਣਾਓ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ।